ਹੈਲੋ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ ਜੀ। ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ, ਜਿਸ ਵਿੱਚ ਆਪਾਂ ਬੀਬੀ ਰਜਨੀ ਜੀ ਦੇ ਬਾਰੇ ਜਾਣਦੇ ਹਾਂ। ਬੀਬੀ ਰਜਨੀ ਬਾਰੇ ਤਾਂ ਤੁਸੀਂ ਨੇ ਸਭ ਹੀ ਸੁਣਿਆ ਹੀ ਹੋਵੇਗਾ, ਉਹਨਾਂ ਦਾ ਇਤਿਹਾਸ ਵਿੱਚ ਕੀ ਸਥਾਨ ਸੀ ਉਸ ਬਾਰੇ ਜਾਣਦੇ ਹਾਂ, ਕਿਉਂਕਿ ਉਹਨਾਂ ਦੀ ਇਤਿਹਾਸ ਵਿੱਚ ਇੱਕ ਖਾਸ ਜਗ੍ਹਾ ਹੈ। ਬੀਬੀ ਜੀ ਨੂੰ ਉਹਨਾਂ ਦੇ ਪਿਤਾ ਜੀ ਨੇ ਜਾਣ ਬੁੱਝ ਕੇ ਇੱਕ ਕੋਹੜੀ ਨਾਲ ਕਿਉਂ ਵਿਆਹ ਦਿੱਤਾ ਸੀ ਅਤੇ ਬੀਬੀ ਜੀ ਦੇ ਪਿਤਾ ਜੀ ਨਾਲ ਆਖਿਰ ਵਿੱਚ ਕੀ ਕੁਝ ਹੋਇਆ, ਇਸ ਵੀਡੀਓ ਵਿੱਚ ਜਾਣਦੇ ਹਾਂ ਜੀ। ਇਸ ਇਤਿਹਾਸ ਦੀ ਸ਼ੁਰੂਆਤ ਹੁੰਦੀ ਹੈ ਪੱਟੀ ਤੋਂ। ਇਸ ਇਸ ਪੱਟੀ ਇਲਾਕੇ ਵਿੱਚ ਇੱਕ ਦੁਨੀ ਦੁਨੀ ਚੰਦ ਨਾਂ ਦਾ ਇਨਸਾਨ ਰਹਿੰਦਾ ਸੀ, ਜੋ ਕਿ ਬਹੁਤ ਹੀ ਸਾਹੂਕਾਰ ਬੰਦਾ ਸੀ, ਤਕੜਾ ਬੰਦਾ ਸੀ। ਉਸ ਕੋਲੇ ਬਹੁਤ ਸਾਰਾ ਪੈਸਾ ਤੇ ਜਾਇਦਾਦ ਸੀ। ਉਸ ਦਾ ਲੋਕ ਮਾਨ ਸਨਮਾਨ ਕਰਦੇ ਸਨ। ਦੁਨੀ ਚੰਦ ਦਾ ਇੱਕ ਪਰਿਵਾਰ ਵੀ ਸੀ, ਜਿਸ ਦੇ ਵਿੱਚ ਉਸ ਦੀ ਪਤਨੀ ਤੇ ਚਾਰ ਧੀਆਂ ਸਨ। ਪੁੱਤਰ ਦੀ ਦਾਤ ਲਈ ਉਹ ਰੱਬ ਅੱਗੇ ਮਿੰਨਤਾਂ ਤਰਲੇ ਕਰਦੇ ਰਹਿੰਦਾ ਸੀ, ਪਰ ਉਸ ਦੇ ਅੱਗੇ ਕੋਈ ਵੀ ਇਸ ਨਹੀਂ ਸੀ ਚੱਲਦੀ। ਜਦ ਉਸ ਦੀ ਪਤਨੀ ਨੇ ਪੰਜਵੇਂ ਬੱਚੇ ਨੂੰ ਜਨਮ ਦੇਣਾ ਸੀ ਤਾਂ ਉਸਨੇ ਬਹੁਤ ਸਾਰੇ ਦਾਨ ਪੁੰਨ ਵੀ ਕੀਤੇ, ਬਹੁਤ ਸਾਰੇ ਮੰਦਰਾਂ ਮਸੀਤਾਂ ਦੇ ਵਿੱਚ ਵੱਡੇ ਵੱਡੇ ਹਵਨ ਪੁੰਨ ਕੀਤੇ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਉਸ ਦੇ ਘਰ ਇੱਕ ਪੰਜਵੀਂ ਪੁੱਤਰੀ ਨੇ ਜਨਮ ਲਿਆ, ਜਿਸ ਦਾ ਨਾਮ ਉਸਨੇ ਜਨਮ ਲਿਆ ਤਾਂ ਉਸ ਦਾ ਨਾਮ ਬੀਬੀ ਰਜਨੀ ਰੱਖਿਆ ਗਿਆ। ਜਦੋਂ ਬੀਬੀ ਰਜਨੀ ਜੀ ਦਾ ਜਨਮ ਹੋਇਆ ਤਾਂ ਦੁਨੀ ਚੰਦ ਦਾ ਰੱਬ ਤੋਂ ਭਰੋਸਾ ਉੱਠ ਗਿਆ, ਤਾਂ ਉਸਨੇ ਸਾਰੇ ਮੰਦਰਾਂ ਵਿੱਚੋਂ ਮੂਰਤੀਆਂ ਨੂੰ ਹਟਾ ਦਿੱਤਾ ਸੀ। ਜੋ ਰੱਬ ਨੂੰ ਮੰਨਦਾ ਸੀ ਤਾਂ ਉਸ ਨੂੰ ਮੰਨਣ ਤੋਂ ਮਨ੍ਹਾ ਕਰਦਾ ਸੀ। ਸਾਰੇ ਮੰਦਰਾਂ ਮਸੀਤਾਂ 'ਚ ਜਾਣ ਤੋਂ ਡਰਦੇ ਸਨ। ਜੋ ਬੀਬੀ ਰਜਨੀ ਜੀ ਸੀ, ਉਹ ਬਚਪਨ ਤੋਂ ਹੀ ਬੜੀ ਧਾਰਮਿਕ ਵਿਚਾਰਾਂ ਵਾਲੀ ਸੀ। ਉਸਨੇ ਪਰਮਾਤਮਾ ਦੀ ਲਗਨ ਵਿੱਚ ਹਮੇਸ਼ਾ ਲੱਗੀ ਰਹਿੰਦੀ ਤੇ ਉਸਦੇ ਵਿਚਾਰ ਵੀ ਪਰਮਾਤਮਾ ਨਾਲ ਜੁੜੇ ਹੋਏ ਸਨ। ਪਰ ਦੁਨੀ ਚੰਦ ਨੂੰ ਇਹ ਸਭ ਮਨਜ਼ੂਰ ਨਹੀਂ ਸੀ। ਪਰ ਦੁਨੀ ਚੰਦ ਚੰਗਾ ਨਹੀਂ ਸੀ ਲੱਗਦਾ ਦੁਨੀ ਚੰਦ ਜੀ ਨੂੰ। ਉਹ ਹਮੇਸ਼ਾ ਹੀ ਬੀਬੀ ਰਜਨੀ ਜੀ ਦੇ ਉੱਤੇ ਬਹੁਤ ਗੁੱਸਾ ਕਰਦਾ ਸੀ। ਉਸ ਨੂੰ ਆਪਣੇ ਘਰ ਵਿੱਚ ਰੱਬ ਦਾ ਨਾਮ ਲੈਣਾ ਬਿਲਕੁਲ ਵੀ ਪਸੰਦ ਨਹੀਂ ਸੀਗਾ। ਉਸਨੇ ਇੱਕ ਦਿਨ ਆਪਣੇ ਪੰਜੇ ਧੀਆਂ ਨੂੰ ਆਪਣੇ ਕੋਲੇ ਬੁਲਾਇਆ ਤੇ ਆਪਣੀ ਪਤਨੀ ਨੂੰ, ਤੇ ਉਸਨੇ ਕਿਹਾ ਕਿ ਤੁਸੀਂ ਕਿਸ ਦਾ ਦਿੱਤਾ ਹੋਇਆ ਖਾਂਦੀਆਂ ਹੋ? ਤਾਂ ਚਾਰੇ ਧੀਆਂ ਨੇ ਡਰਦੀਆਂ ਹੋਈਆਂ ਨੇ ਜਵਾਬ ਦਿੱਤਾ ਕਿ ਪਿਤਾ ਜੀ, ਅਸੀਂ ਤੁਹਾਡਾ ਹੀ ਦਿੱਤਾ ਖਾਂਦੀਆਂ ਹਾਂ, ਤੁਸੀਂ ਹੀ ਸਾਨੂੰ ਪਹਿਨਣ ਨੂੰ ਦਿੰਦੇ ਹੋ। ਜੋ ਅਸੀਂ ਇਹ ਸੋਨੇ ਦੇ ਗਹਿਣੇ ਪਾਏ ਹੋਏ ਹਨ, ਉਹ ਵੀ ਤੁਹਾਡੀ ਹੀ ਦੇਣ ਹਨ। ਪਰ ਜਿਹੜੀ ਰਜਨੀ ਸੀ, ਉਸਨੇ ਕੋਈ ਜਵਾਬ ਨਾ ਦਿੱਤਾ।
ਉਹੀ ਸਵਾਲ ਦੁਨੀ ਚੰਦ ਨੇ ਦੁਬਾਰਾ ਰਜਨੀ ਨੂੰ ਫੇਰ ਪੁੱਛਿਆ ਕਿ ਰਜਨੀ, ਤੁਸੀਂ ਕਿਸ ਦਾ ਦਿੱਤੇ ਹੋਏ ਖਾਂਦੇ ਹੋ? ਤਾਂ ਰਜਨੀ ਨੇ ਕਿਹਾ ਕਿ ਨਹੀਂ ਪਿਤਾ ਜੀ, ਮੈਂ ਤੁਹਾਡਾ ਦਿੱਤਾ ਨਹੀਂ, ਮੈਂ ਤਾਂ ਉਸ ਰੱਬ ਦਾ ਦਿੱਤਾ ਹੋਇਆ ਖਾਂਦੀ ਹਾਂ ਜੋ ਪੱਥਰਾਂ ਵਿੱਚ ਵੀ ਸਾਰੇ ਜੀਵ ਜੰਤੂਆਂ ਨੂੰ ਖਾਣ ਨੂੰ ਦਿੰਦਾ ਹੈ। ਰੱਬ ਸਭ ਦੇ ਵਿੱਚ ਵਸਦਾ ਹੈ, ਜੀਵ ਜੰਤੂਆਂ ਦੇ ਵਿੱਚ, ਇਨਸਾਨਾਂ ਦੇ ਵਿੱਚ। ਮੈਂ ਹਮੇਸ਼ਾ ਉਸ ਪਰਮਾਤਮਾ ਦੀ ਰਜ਼ਾ ਵਿੱਚ ਰਹਿੰਦੀ ਹਾਂ। ਤਾਂ ਦੁਨੀ ਚੰਦ ਉਹ ਚਾਰਾਂ ਧੀਆਂ ਦੀ ਗੱਲ ਸੁਣ ਕੇ ਬਹੁਤ ਖੁਸ਼ ਹੋਇਆ। ਤਾਂ ਦੁਖੀ ਹੋ ਕੇ ਉਸਨੇ ਬੀਬੀ ਰਜਨੀ ਨੂੰ ਕਿਹਾ ਕਿ ਮੈਂ ਦੇਖਦਾ ਤੈਨੂੰ ਤੇਰਾ ਰੱਬ ਕਿਸ ਤਰ੍ਹਾਂ ਖਾਣ ਨੂੰ ਦਿੰਦਾ। ਤਾਂ ਉਸਨੇ ਗੁੱਸੇ ਵਿੱਚ ਆ ਕੇ ਇੱਕ ਨੌਜਵਾਨ ਮੁੰਡਾ ਲੱਭਿਆ ਜੋ ਕਿ ਬਹੁਤ ਗਰੀਬ ਸੀ। ਉਸਦੇ ਸਰੀਰ ਉੱਤੇ ਕੋਹੜੀ ਦਾ ਰੋਗ ਸੀ। ਉਹ ਲੋਕਾਂ ਤੋਂ ਭੀਖ ਮੰਗ ਕੇ ਗੁਜ਼ਾਰਾ ਕਰਦਾ ਸੀ। ਕੋਈ ਵੀ ਲੋਕ ਉਸ ਕੋਹੜੀ ਦੇ ਨੇੜੇ ਨਹੀਂ ਜਾਂਦੇ ਸਨ, ਸਾਰੇ ਉਸ ਤੋਂ ਦੂਰ ਭੱਜਦੇ ਸਨ। ਉਸ ਨੂੰ ਪਿੰਡ ਤੋਂ ਬਾਹਰ ਇੱਕ ਰੁੱਖ ਦੇ ਹੇਠਾਂ ਰਹਿਣ ਲਈ ਕਿਹਾ ਗਿਆ ਸੀ। ਤਾਂ ਦੁਨੀ ਚੰਦ ਨੇ ਉਸ ਕੋਹੜੀ ਨੂੰ ਆਪਣੇ ਘਰ ਲਿਆ ਕੇ ਉਸ ਕੋਹੜੀ ਨਾਲ ਬੀਬੀ ਰਜਨੀ ਦਾ ਵਿਆਹ ਕਰ ਦਿੱਤਾ। ਪਰ ਉਸ ਸਮੇਂ ਉਸ ਦੀਆਂ ਮਾਂ ਮਾਤਾ ਜੀ ਤੇ ਭੈਣਾਂ ਰੋਂਦੀਆਂ ਰਹੀਆਂ, ਪਰ ਕੁਝ ਨਾ ਕਰ ਰਹੀ ਕਰ ਸਕੀਆਂ। ਇਸੇ ਤਰ੍ਹਾਂ ਹੀ ਬੀਬੀ ਰਜਨੀ ਦਾ ਹੱਥ ਦੁਨੀ ਚੰਦ ਨੇ ਉਸ ਕੋਹੜੀ ਦੇ ਹੱਥ ਵਿੱਚ ਫੜਾ ਦਿੱਤਾ। ਪਰ ਰਜਨੀ ਨੇ ਆਪਣੇ ਪਿਤਾ ਜੀ ਦੀ ਗੱਲ ਮੰਨਦੇ ਹੋਏ ਕਿਹਾ, ਪਿਤਾ ਜੀ, ਸੱਤ ਵਚਨ ਹਨ, ਜਿਵੇਂ ਤੁਸੀਂ ਕਹੋਗੇ ਉਵੇਂ ਹੀ ਕਰਾਂਗੀ। ਰਜਨੀ ਨੇ ਰੱਬ ਦਾ ਭਾਣਾ ਮੰਨ ਕੇ ਆਪਣੇ ਪਤੀ ਨੂੰ ਛੋਟੀ ਜਿਹੀ ਰੇਹੜੀ ਦੇ ਵਿੱਚ ਬਿਠਾ ਕੇ ਪਿੰਡ ਤੋਂ ਬਾਹਰ ਚਲੀ ਗਈ। ਉਸਦੇ ਪਿਤਾ ਜੀ ਨੇ ਕਿਹਾ ਸੀ ਕਿ ਤੁਸੀਂ ਇਸ ਪੱਟੀ ਸ਼ਹਿਰ ਵਿੱਚ ਦਿਖਣੇ ਨਹੀਂ ਚਾਹੀਦੇ। ਪਰ ਉਸ ਬੀਬੀ ਰਜਨੀ ਦੇ ਸ਼ਾਹੀ ਕੱਪੜਿਆਂ ਦੀ ਜਗ੍ਹਾ 'ਤੇ ਸਾਦੇ ਕੱਪੜੇ ਸਨ। ਉਹ ਭੁੱਖੇ ਭਾਣੇ ਪਿੰਡ-ਪਿੰਡ ਭੀਖ ਮੰਗ ਕੇ ਆਪਣਾ ਗੁਜ਼ਾਰਾ ਕਰਦੀ ਸੀ। ਉਹ ਹਮੇਸ਼ਾ ਹੀ ਰੱਬ ਅੱਗੇ ਅਰਦਾਸ ਕਰਦੀ ਰਹਿੰਦੀ ਸੀ ਕਿ ਮੈਨੂੰ ਤੇਰੇ ਅੱਗੇ ਬਹੁਤ ਹੀ ਭਰੋਸਾ ਹੈ, ਮੈਨੂੰ ਤੇਰੇ 'ਤੇ ਬੜਾ ਮਾਣ ਹੈ। ਜੇ ਤੇਰਾ ਇਹੀ ਹੀ ਇਹੀ ਹੀ ਭਾਣਾ ਹੈ ਤਾਂ ਮੰਨਣ ਲਈ ਤਿਆਰ ਹਾਂ, ਹਮੇਸ਼ਾ ਸਾਰੀ ਰੋ ਉਮਰ ਰੋਟੀਆਂ ਖਾ ਕੇ, ਸੁੱਕੀਆਂ ਰੋਟੀਆਂ ਖਾ ਕੇ ਗੁਜ਼ਾਰਾ ਕਰ ਲਵਾਂਗੀ। ਤਾਂ ਇੱਕ ਦਿਨ ਉਹ ਆਪਣੇ ਪਤੀ ਨੂੰ ਪਿੰਡ ਵਿੱਚ ਬਿਠਾ ਕੇ ਮੰਗਣ ਲਈ ਚਲੀ ਜਾਂਦੀ ਹੈ। ਤਾਂ ਜੋ ਵੀ ਸੁੱਕੀਆਂ ਰੋਟੀਆਂ ਉਸਨੂੰ ਮਿਲਦੀਆਂ ਤਾਂ ਉਹ ਉਹ ਉਸ ਵਿੱਚ ਹੀ ਗੁਜ਼ਾਰਾ ਕਰ ਲੈਂਦੀ ਸੀ। ਰੁੱਖੀ ਮਿਸ ਮਿੱਸੀ ਖਾ ਕੇ ਹਮੇਸ਼ਾ ਸ਼ੁਕਰਗੁਜ਼ਾਰ ਕਰਦੀ ਉਸ ਪਰਮਾਤਮਾ ਦਾ। ਐਵੇਂ ਹੀ ਉਸਨੇ ਬਹੁਤ ਸਾਰੇ ਤੀਰਥ ਇਸ਼ਨਾਨ ਕੀਤੇ, ਪਰ ਉਹ ਪਰਮਾਤਮਾ ਅੱਗੇ ਹਮੇਸ਼ਾ ਹੀ ਅਰਦਾਸ ਕਰਦੀ ਸੀ ਕਿ ਉਸਦਾ ਪਤੀ ਠੀਕ ਹੋ ਜਾਵੇ। ਆਖਰਕਾਰ ਉਹ ਇੱਕ ਦਿਨ ਇੱਕ ਚੱਕ ਨਾਮ ਦੇ ਪਿੰਡ ਗੁਰੂ ਰਾਮਦਾਸ ਜੀ ਦੇ, ਜੋ ਕਿ ਅੱਜ ਕੱਲ੍ਹ ਅੰਮ੍ਰਿਤਸਰ ਦੇ ਨਾਮ ਨਾਲ ਜਾਣਦੇ ਹਾਂ, ਉੱਥੇ ਚਲੀ ਗਈ।
ਉਸ ਸਮੇਂ ਉੱਥੇ ਇੱਕ ਪਾਣੀ ਦੀ ਛੱਪੜੀ ਬਣੀ ਹੋਈ ਸੀ। ਉਸ ਦੇ ਲਵੇ ਇੱਕ ਬੇਰੀ ਸੀ। ਆਪਣੇ ਪਤਨੀ ਨੂੰ ਪਤਨੀ ਨੂੰ ਤਕਲੀਫ ਵਿੱਚ ਦੇਖਦੇ ਹੋਏ ਉਹ ਕੋਹੜੀ ਬਹੁਤ ਦੁਖੀ ਹੁੰਦਾ, ਪਰ ਕੁਝ ਨਹੀਂ ਕਰ ਸਕਦਾ ਸੀ। ਪਰ ਬੀਬੀ ਰਜਨੀ ਨੇ ਆਪਣੇ ਪਤੀ ਨੂੰ ਉਸ ਬੇਰੀ ਦੇ ਨੀਚੇ ਬਿਠਾ ਦਿੱਤਾ ਤੇ ਕੁਝ ਖਾਣ ਲਈ ਮੰਗਣ ਲਈ ਤੁਰ ਪਈ। ਜਿਹੜੀ ਬੇਰੀ ਹੇਠਾਂ ਉਹ ਪਿੰਗਲਾ ਬੈਠਾ ਸੀ, ਉੱਥੇ ਬਹੁਤ ਸਾਰੇ ਕਾਂ ਬੈਠੇ ਹੋਏ ਸਨ ਤੇ ਕਾਵਾਂ ਰੌਲੀ ਪਾ ਰਹੇ ਸਨ। ਐਵੇਂ ਲੱਗ ਰਿਹਾ ਸੀ ਜਿਵੇਂ ਉਹ ਸਾਰੇ ਕੋਈ ਖੁਸ਼ੀ ਵਿੱਚ ਗੀਤ ਗਾ ਰਹੇ ਹੋਣ। ਇਸੇ ਤਰ੍ਹਾਂ ਹੀ ਰਜਨੀ ਦਾ ਪਿੰਗਲਾ ਪਤੀ ਵੀ ਦੇਖਦਾ ਹੈ ਕਿ ਉਹ ਕਾਂ ਕਿਵੇਂ ਪਾਣੀ ਵਿੱਚ ਡੁਬਕੀ ਲਗਾਉਂਦੇ ਹਨ ਤੇ ਬਾਹਰ ਨਿਕਲਦੇ ਹਨ। ਕੁਝ ਕਾਂ ਉੱਥੇ ਪਾਣੀ ਪੀ ਕੇ ਵਾਪਸ ਚਲੇ ਜਾਂਦੇ ਸਨ, ਕੁਝ ਕਾਂ ਉਸ ਪਾਣੀ ਵਿੱਚ ਡੁਬਕੀ ਲਗਾ ਕੇ ਕਾਲੇ ਤੋਂ ਚਿੱਟੇ ਹੋ ਕੇ ਬਾਹਰ ਆਉਂਦੇ ਸਨ। ਰਜਨੀ ਦਾ ਉਸ ਪਤੀ ਦਾ ਵਿਸ਼ਵਾਸ ਬਣ ਰਿਹਾ ਸੀ ਕਿ ਜੇ ਮੈਂ ਇਸ ਛੱਪੜੀ ਵਿੱਚ ਇਸ਼ਨਾਨ ਕਰਾਂ ਤਾਂ ਸ਼ਾਇਦ ਮੇਰਾ ਇਹ ਕੋਹੜ ਦਾ ਰੋਗ ਵੀ ਠੀਕ ਹੋ ਜਾਵੇ। ਪਰ ਉਸ ਨੇ ਇਸੇ ਤਰ੍ਹਾਂ ਹੀ ਕੀਤਾ। ਉਹ ਛੱਪੜੀ ਦੇ ਨੇੜੇ ਰਿਗੜਦਾ ਰਿਗੜਦਾ ਗਿਆ। ਜਦੋਂ ਉਹ ਛੱਪੜੀ ਵਿੱਚ ਜਾਣ ਲੱਗਾ ਤਾਂ ਉਸ ਨੂੰ ਡਰ ਵੀ ਲੱਗ ਰਿਹਾ ਸੀ ਕਿ ਕਿਧਰੇ ਇਹ ਜ਼ਿਆਦਾ ਡੂੰਘੀ ਨਾ ਹੋਵੇ, ਤਾਂ ਉਸਨੇ ਬੇ ਬੇਰੀ ਦੀ ਇੱਕ ਸ਼ਾਖਾ ਫੜ ਲਈ। ਉਸਨੇ ਪਰਮਾਤਮਾ ਤੇ ਭਰੋਸਾ ਰੱਖ ਕੇ ਪਾਣੀ ਵਿੱਚ ਡੁਬਕੀ ਲਗਾਈ ਤੇ ਆਪਣੀ ਇੱਕ ਬਾਂਹ ਬਾਹਰ ਰੱਖੀ। ਉਸ ਨੂੰ ਪਰ ਪਰਮਾਤਮਾ ਤੇ ਬਹੁਤ ਯਕੀਨ ਸੀਗਾ, ਤਾਂ ਉਸ ਨੂੰ ਬਹੁਤ ਹੀ ਅਲੌਕਿਕ ਭਾਣਾ ਵਰਤਿਆ ਤਾਂ ਉਹ ਬਿਲਕੁਲ ਠੀਕ ਹੋ ਗਿਆ। ਕੋਹੜ ਨਾਲ ਹੋਏ ਸਾਰੇ ਜ਼ਖਮ ਉਸ ਦੇ ਠੀਕ ਹੋ ਚੁੱਕੇ ਸਨ। ਇਸੇ ਤਰ੍ਹਾਂ ਹੀ ਬਹੁਤ ਖੁਸ਼ ਹੋ ਰਿਹਾ ਸੀ। ਫਿਰ ਉਹ ਛੱਪੜੀ ਦੇ ਕੰਢੇ ਹੀ ਬੀਬੀ ਰਜਨੀ ਦੀ ਉਡੀਕ ਕਰ ਰਿਹਾ ਸੀ। ਜਦੋਂ ਬੀਬੀ ਰਜਨੀ ਉੱਥੇ ਆ ਕੇ ਦੇਖਿਆ ਤਾਂ ਉਸਦਾ ਪਤੀ ਕੋਹੜੀ ਉੱਥੇ ਨਹੀਂ ਸੀ, ਤਾਂ ਉਸਨੇ ਉੱਥੇ ਇੱਕ ਨੌਜਵਾਨ ਨੂੰ ਖੜ੍ਹੇ ਹੋਏ ਦੇਖਿਆ ਤਾਂ ਉਹ ਬੜੀ ਡਰ ਗਈ ਸੀ ਕਿ ਉਸਦਾ ਪਤੀ ਕਿੱਥੇ ਚਲਿਆ ਗਿਆ, ਪਰ ਉਸਨੂੰ ਇਹ ਨਹੀਂ ਸੀ ਪਤਾ ਚੱਲ ਰਿਹਾ ਕਿ ਇਹ ਹੀ ਉਸਦਾ ਪਤੀ ਹੈ। ਬੀਬੀ ਰਜਨੀ ਨੇ ਗੁੱਸੇ ਵਿੱਚ ਕਿਹਾ ਕਿ ਮੇਰਾ ਪਤੀ ਕਿੱਥੇ ਹੈ? ਤੂੰ ਕਿੱਥੇ ਕਿਤੇ ਮਾਰ ਤਾਂ ਨਹੀਂ ਦਿੱਤਾ? ਕਿਤੇ ਤੂੰ ਚਾਹੁੰਦਾ ਹੋਵੇਂ ਕਿ ਤੂੰ ਮੇਰਾ ਵਾਰਸ ਬਣ ਜਾਵੇਂ? ਪਰ ਉਹ ਨੌਜਵਾਨ ਇਨਸਾਨ ਕਹਿ ਰਿਹਾ ਸੀ ਕਿ ਨਹੀਂ, ਮੈਂ ਹੀ ਤੇਰਾ ਪਤੀ ਹਾਂ। ਪਰ ਬੀਬੀ ਰਜਨੀ ਜੀ ਮੰਨਣ ਵਿੱਚ ਨਹੀਂ ਆ ਰਹੇ ਸਨ। ਉਸਨੇ ਫਿਰ ਕਿਹਾ, ਮੈਂ ਤੇਰਾ ਉਹੀ ਕੋਹੜੀ ਪਤੀ ਹਾਂ, ਜੇ ਤੈਨੂੰ ਨਹੀਂ ਯਕੀਨ ਆਉਂਦਾ ਤਾਂ ਮੇਰਾ ਇਹ ਹੱਥ ਦੇਖ ਜੋ ਕਿ ਮੈਂ ਇੱਕ ਬਾਹਰ ਰੱਖਿਆ ਸੀ।
ਪਰ ਉਸ ਕੋਹੜੀ ਨੇ ਕਿਹਾ, ਹੇ ਦੇਵੀ, ਤੂੰ ਮੇਰੇ ਤੇ ਸ਼ੱਕ ਨਾ ਕਰ, ਤੇਰੇ ਤੇ ਹੀ ਭਰੋਸਾ ਰੱਖ ਤੇ ਉਸ ਪਰਮਾਤਮਾ ਤੇ ਭਰੋਸਾ ਰੱਖ ਕੇ ਮੈਂ ਉਸ ਬੇਰੀ ਦੇ ਨੀਚੇ ਬਣੀ ਛੱਪੜੀ ਦੇ ਵਿੱਚ ਡੁਬਕੀ ਲਗਾਈ ਸੀ ਤਾਂ ਮੈਂ ਉਸ ਸਮੇਂ ਠੀਕ ਹੋ ਗਿਆ। ਪਰ ਬੀਬੀ ਰਜਨੀ ਨਾ ਮੰਨੀ। ਤੂੰ ਕਹਿ ਉਹ ਕਹਿਣ ਲੱਗੀ ਕਿ ਤੂੰ ਚੋਰ ਹੈ। ਉਸੇ ਸਮੇਂ ਬੀਬੀ ਰਜਨੀ ਉੱਚੀ ਉੱਚੀ ਰੋਣ ਲੱਗ ਪਈ ਤੇ ਉਸੇ ਸਮੇਂ ਹੀ ਕੋਹੜੀ ਨੂੰ ਯਾਦ ਆਇਆ ਕਿ ਮੇਰਾ ਹੱਥ ਇੱਕ ਬਾਹਰ ਸੀ, ਤਾਂ ਉਸਨੇ ਬੀਬੀ ਰਜਨੀ ਨੂੰ ਕਿਹਾ, ਦੇਖੋ ਮੇਰਾ ਹੱਥ ਜੋ ਕਿ ਕੋਹੜ ਦੇ ਰੋਗੀ ਨਾਲ ਪੀੜਤ ਹੈ, ਉਹ ਜਲ ਤੋਂ ਅਣਛੂਹਿਆ ਹੀ ਰਹਿ ਗਿਆ ਸੀ। ਤਾਂ ਬੀਬੀ ਰਜਨੀ ਜੀ ਨੂੰ ਨਾਲ ਲਿਆ ਕੇ ਉਸਨੇ ਉਹ ਹੱਥ ਵੀ ਉਸ ਪਾਣੀ ਵਿੱਚ ਪਾ ਦਿੱਤਾ ਤਾਂ ਉਹ ਹੱਥ ਵੀ ਬਿਲਕੁਲ ਠੀਕ ਹੋ ਗਿਆ ਸੀ। ਇਸੇ ਤਰ੍ਹਾਂ ਬੀਬੀ ਰਜਨੀ ਤੇ ਉਹ ਇਨਸਾਨ ਬਹੁਤ ਖੁਸ਼ ਹੋ ਗਏ। ਉਸ ਤੋਂ ਬਾਅਦ ਇਹ ਬੇਰੀ ਜਿਸ ਜਗ੍ਹਾ ਤੇ ਉਸ ਕੋਹੜ ਦੇ ਰੋਗੀ ਤੋਂ ਪੀੜਤ ਵਿਅਕਤੀ ਦਾ ਰੋਗ ਠੀਕ ਹੋ ਗਿਆ ਸੀ, ਉਸ ਦਾ ਉਸ ਦਾ ਨਾਮ ਦੁੱਖ ਭੰਜਨੀ ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਜੋ ਕਿ ਅੱਜ ਕੱਲ੍ਹ ਵੀ ਲੋਕ ਇਸ ਦੀ ਸਰਧਾ ਭਾਵਨਾ ਨਾਲ ਇਸ਼ਨਾਨ ਕਰਦੇ ਹਨ, ਜੋ ਕਿ ਇਹ ਅੰਮ੍ਰਿਤਸਰ ਵਿੱਚ ਸਰੋਵਰ ਦੇ ਕੋਲ ਬਣੀ ਹੋਈ ਹੈ। ਉੱਧਰ ਉਸ ਦਾ ਪਿਤਾ ਰਜ ਬੀਬੀ ਰਜਨੀ ਦਾ ਪਿਤਾ, ਜਿਹਦੇ ਕੋਲੋਂ ਸਾਰਾ ਧਨ ਮੁੱਕ ਗਿਆ ਸੀਗਾ, ਉਸ ਨੂੰ ਚੋਰਾਂ ਅਤੇ ਡਾਕੂਆਂ ਨੇ ਖੋਹ ਲਿਆ ਸੀ। ਉਹ ਗਰੀਬ ਇਨਸਾਨ ਬਣ ਚੁੱਕਿਆ ਸੀ, ਬਹੁਤ ਹੀ ਪਛਤਾ ਰਿਹਾ ਸੀ ਤੇ ਉਹ ਆਖਰਕਾਰ ਬੀਬੀ ਰਜਨੀ ਨੂੰ ਜਦੋਂ ਮਿਲਿਆ ਤਾਂ ਉਸਨੇ ਕਿਹਾ ਕਿ ਕਿ ਪੁੱਤ, ਸੱਚਮੁੱਚ ਹੀ ਆਪਾਂ ਸਾਰੇ ਇਨਸਾਨ ਰੱਬ ਦਾ ਦਿੱਤੇ ਹੀ ਖਾਂਦੇ ਹਾਂ, ਉਸ ਤੋਂ ਉਸਦੇ ਹੁਕਮ ਤੋਂ ਬਿਨਾਂ ਇੱਕ ਵੀ ਪੱਤਾ ਨਹੀਂ ਹਿਲਦਾ। ਸਭ ਇਨਸਾਨ ਉਸ ਦੀ ਰਜ਼ਾ ਵਿੱਚ ਹੀ ਆਉਂਦੇ ਨੇ, ਸਭ ਇਨਸਾਨ ਉਸ ਦੀ ਉਸ ਦਾ ਦਿੱਤਾ ਹੀ ਖਾਂਦੇ ਹਨ। ਹਾਂਜੀ, ਇਹ ਸੀ ਸਾਡੀ ਅੱਜ ਦੀ ਬੀਬੀ ਰਜਨੀ ਦੇ ਇਤਿਹਾਸ ਵਿੱਚ ਯੋਗਦਾਨ ਜੀ। ਅੱਜ ਦੀ ਵੀਡੀਓ ਤੁਹਾਨੂੰ ਇਹ ਕਿਵੇਂ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।